ਦਾ ਨਾਮ ਕੀ ਭਾਜੀ ਮੇਰਾ ਨਾਮ ਬਰਿੰਦਰ ਸਿੰਘ ਬਾਵਾ ਜੀ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ ਇਹ ਆਦਮਬਾਲ ਪਿੰਡ ਆ ਜੀ ਇਹ ਹਾਦਸਾ ਵੀ ਆਦਮਬਾਲੀ ਵਾ ਹਾਂਜੀ ਹਾਂਜੀ ਹੁਣੇ ਹੀ ਹੋਇਆ ਹੀ ਆ ਜਸਤ ਕੀ ਗੱਲ ਕੀ ਹੋਈ ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ ਇਹ ਸਰ ਸਾਹਮਣੇ ਨਹੀਂ ਮੇਰੇ ਕੋਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਹਾਂ ਤੇ ਇੱਕਦਮ ਚਿੰਤਪੁਣੀ ਤੋਂ ਆ ਰਹੇ ਸੀ ਮੇਰੇ ਖਿਆਲ ਇਹ ਅੱਛਾ ਜੀ ਉਧਰੋਂ ਆਏ ਆ ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ ਤੇ ਬੱਜੇ ਆ ਅੱਛਾ ਜੀ ਇਹ ਜਿਹੜਾ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ ਜੀ ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ ਹਾਂ ਉਹ ਜਿੱਦਾਂ ਜੀਸੀਬੀ ਆਈ ਸੀ ਉਹਨੇ ਸਾਫ ਸੋਭ ਕੀਤਾ ਹੋਏ ਇਦਾਂ ਹੀ ਛੱਡ ਗਏ ਉਹ ਅੱਛਾ ਜੀ ਤੇ ਉਹ ਉਧਰ ਵੀ ਇੱਕ ਦਿਨ ਬੰਦਾ ਡਿਗਿਆ ਅੱਛਾ ਜੀ ਉਹ ਵੀ ਬੰਦੇ ਮੋਟਰਸਾਈਕਲ ਦੇ ਜਿਹੜੇ ਸਾਰੇ ਉਹ ਇਹ ਹੋ ਜਗੇ ਨਾਲੇ ਮੈਨੂੰ ਲੱਗਦਾ ਕਿ ਤਕਰੀਬਨ ਇਹ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਿਹਾ ਹੁੰਦੇ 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 ਸਰ ਨਾਲੇ ਦਾ ਬਹੁਤ ਕੰਮ ਖਰਾਬ ਆ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ ਹਾਂਜੀ ਹਾਂਜੀ ਤੇ ਇਹ ਕੋਈ ਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੋਈ ਇਸ ਤਰ੍ਹਾਂ ਇੱਕਾ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਹਾਂ ਇਹ ਮਾੜਾ ਮੋਟਾ ਇਹਨਾਂ ਦਾ ਦੇਖਣਾ ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਹੁੰਦੇ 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 ਜੀ ਇਹ ਤਾਂ ਲਗਾਤਾਰ ਹੀ ਹੁੰਦੇ ਆ ਠੀਕ ਹੈ ਜੀ ਹੁਣ ਇਹ ਜਿਹੜਾ ਕਿਹੜੀ ਗੱਡੀ-ਗੱਡੀ ਸੀਗੀ ਭਾਜੀ ਇਹ ਗੱਡੀ ਹਿਸ਼ਾਰਪੁਰ ਦਾ ਨੰਬਰ ਆ ਜੀ ਅੱਛਾ ਜੀ ਮੇਰਾ ਟਾਟਾ ਅਟਿਆ ਕੋ ਅੱਛਾ ਜੀ ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ ਨਹੀਂ ਨਹੀਂ ਬਚਾਅ ਹੋ ਗਿਆ ਬੰਦੇ ਦਾ ਜੀ ਠੀਕ ਹੈ ਜੀ ਗੱਡੀ ਕਾਫੀ ਪੂਰੀ ਤਰ੍ਹਾਂ ਡਿੱਗੀ ਹੈ ਹਾਂਜੀ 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 ਗੱਡੀ ਬਚਾਅ ਹੋ ਗਿਆ ਬਹੁਤ ਜ਼ੋਰ ਦੀ ਵੱਜੇ ਬੰਦੇ ਕਿੰ ਸਵੇਰ ਦਾ ਪੌਣੇ 8 ਵਜੇ ਤੜਕੇ ਪਹੁੰਚ ਗਿਆ ਠੀਕ ਠੀਕ ਹਾਂ ਜੀ ਕਿੰਨੇ ਸਵਾਰ ਸੀ ਕੋਈ ਦੇਖਿਆ ਤੁਸੀਂ ਗੱਡੀ 'ਚ ਚਾਰ ਜਣੇ ਜੀ ਮੇਰਾ ਖਿਆਲ ਹਾਂਜੀ ਭਾਜੀ ਕੀ ਨਾਮ ਆ ਜੀ ਮੇਰਾ ਨਾਮ ਯਸ਼ਪਾਲ ਆ ਜੀ ਯਸ਼ਪਾਲ ਜੀ ਇਹ ਕਿਹੜਾ ਪਿੰਡ ਆ ਤੇ ਕਦੋਂ ਹਾਦਸਾ ਹੋਇਆ ਜੀ ਇਹ ਸਾਨੂੰ ਇਹ ਹੋਇਆ ਜੀ ਘੱਟੋ ਘੱਟ ਤਕਰੀਬਨ ਅੱਧਾ ਘੰਟਾ ਪਹਿਲਾਂ ਹੋਇਆ ਜੀ ਬਈ ਸਾਹਮਣੇ ਖੜੇ ਸੀ ਉਹ ਦੁਕਾਨਦਾਰ ਹੱਟੋ ਦੇਖਾਂ ਸਾਹਮਣੇ ਹੋਇਆ ਜੀ ਸਾਡੇ ਅੱਖਾਂ ਸਾਹਮਣੇ ਹੋਇਆ ਅੱਛਾ ਜੀ ਕਿੱਦਾਂ ਕੀ ਮੇਰੇ ਪਿੱਛੋਂ ਗੱਡੀ ਆ ਰਹੀ ਆ ਅੱਛਾ ਜੀ ਸਾਡੇ ਲਈ ਸੀਰਟ ਹੋ ਗਈ ਅੱਛਾ ਜੀ ਇਹ ਚਲਦੀ ਚਲਦੀ ਜਾਣੀ ਕਿ ਆਈ ਆ ਤਾਂ ਕੋਈ ਨਹੀਂ ਖਾਦੀ ਰੋਡ ਆ ਅੱਛਾ ਜੀ ਉੱਥੋਂ ਕੋਈ ਇਹ ਜਾਣੀ ਕਿ ਲੱਗਾ ਮੂਰੇ ਗੱਡੀ ਆਈ ਆ ਕਿੱਧਰਲੇ ਪਾਸੋਂ ਅੱਛਾ ਜੀ ਤਾਂ ਬਸ ਇਹਦਾ ਝਾਕੀ ਜੇ ਪਤਾ ਨਹੀਂ ਲੱਗੇ ਕੀ ਹੋਇਆ ਕੀ ਨਹੀਂ ਹੋਇਆ ਅੱਛਾ ਜੀ ਇਹਦੇ ਪਾਸੋਂ ਆ ਨਹਿਰ ਜਿਹੀ ਚ ਡਿੱਗ ਗਈ ਆ ਜੀ ਇਹ ਨਹਿਰ ਹੀ ਆ ਜੀ ਇਹ ਤਾਂ ਕਈ ਹੋਏ ਅੱਗੇ ਵੀ ਹੋਏ ਆ ਕਿਉਂਕਿ ਡਰਾਈਵਰ ਬਚਵਾ ਬਚਵਾ ਵੀ ਨਾਲਾ ਜੇ ਕੀ ਹੈ ਕੀ ਇਹ ਨਹਿਰ ਹੈ ਤਾਂ ਨਾਲਾ ਆ ਜੀ ਇਹ ਜੀ ਪਿੰਡ ਦਾ ਸਾਰੇ ਪਿੰਡ ਦਾ ਪਿੱਛੋਂ ਪਾਣੀ ਆ ਰਿਹਾ ਕਾਫੀ ਵੱਡਾ ਨਾਲਾ ਆ ਇਹ ਇਹ ਕਾਫੀ ਵੱਡਾ ਪਹਿਲਾਂ ਤਾਂ ਨਾਲੀ ਜਾਈ ਸੀ ਹੁਣ ਇਹ ਪੱਟ ਪੱਟ ਕੇ ਇੱਧਰ ਆਪਣੀਆਂ ਆਉਂਦੀਆਂ ਜਾਂਦੀਆਂ ਸਰਕਾਰਾਂ ਛੱਡ ਜਾਂਦੀਆਂ ਹੂੰ ਦੇ ਬਾਅਦ ਦੇ ਵਿੱਚ ਕੋਈ ਪੁੱਛਦਾ ਨਹੀਂਗਾ ਜੀ ਕਿਤੇ ਆਉਂਦਾ ਕਿਸੇ ਮੰਤਰੀ ਨੰਗੜਾ ਹੋਵੇ ਤਾਂ ਉਹ ਆ ਕੇ ਸਵਾਰ ਸੁਭਾਈ ਕਰ ਦਿੰਦਾ ਅੱਛਾ ਜੀ ਹੁਣ ਤੁਸੀਂ ਆਪਣੀ ਸਵਾਰਨਾ ਲਾ ਦੋ ਕਿ ਇੱਥੇ ਜਦੋਂ ਵੀ ਮਤਦਾਨ ਜਨਤਮਨੀ ਮਤਦਾਨ ਆਵੇ ਤਰੋੜਾ ਹੂੰ ਇੱਥੇ ਤੱਕ ਰੀਵਨ ਇੰਨਾ ਕੁ ਰਸ਼ ਦੇਂਦਾ ਹੂੰ ਕਿ ਹਰ ਇੱਕ ਨੂੰ ਬੁਲਾਉਂਦਾ ਹਰ ਇੱਕ ਮੰਤਰੀ ਮੰਗਦਾ ਹਾਂ ਕਿਸੇ ਦੀ ਅੱਖਾਂ ਵਿੱਚ ਨਹੀਂ ਆ ਤਾਂ ਕਰਦਾ ਕਿ ਨਾਲਾ ਠੀਕ ਕਰਵਾ ਲਈਏ ਨਾ ਜੀ ਅੱਗੇ ਧੋਬੀ ਘਟ ਨੂੰ ਦੋੜ ਜਾਂਦਾ ਤੇ ਹਿਸ਼ਾਰਪੁਰ ਨੂੰ ਜਾਂਦਾ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਹੈ ਨਾ ਇੱਥੇ ਕਿਸੇ ਦਾ ਆ ਦੇਖ ਲਓ ਵੀ ਕੱਟੋ-ਕੱਟ 1 ਕਿਲੋਮੀਟਰ ਦਾ ਨਾਲਾ ਮੋਰੇ ਦੁਕਾਨ ਵਾਲਿਆਂ ਨੇ ਮੰਦਿਆਂ ਤੇ ਆਇਆ ਹੂੰ ਪਾਣੀ ਲੰਘ ਨਹੀਂ ਰਿਹਾ ਕਿਸ ਪਾਸੇ ਨੂੰ ਇਹ ਨਾਲੇ ਕਰਕੇ ਹੋਇਆ ਮੇਨ ਨਾਲੇ ਨਾਲੇ ਮੇਨ ਨਾਲੇ ਰੱਖ ਕੇ ਹੋਇਆ ਜੀ ਤੇ ਇਹ ਆਪਾਂ ਦੇਖਿਆ ਮੌਕੇ ਤੇ ਆ ਕੇ ਵੀ ਇੱਕ ਪਾਸੇ ਤੋਂ ਨਾਲਾ ਖੁਰ ਵੀ ਗਿਆ ਸੜਕ ਵੀ ਕਾਫੀ ਖੁਰ ਗਈ ਹੈ ਸੜਕ ਨਹੀਂ ਖੁਰ ਰਹੀ ਹੈ ਜੀ ਬਹੁਤ ਸੜਕ ਦੇ ਖੁਆ ਦੇਖੋ ਹਾਂ ਹਾਂ ਕਿਦਾਂ ਘਰ ਦੇ ਪਿੰਡ ਯਾਰੇ ਟਰੈਕਪਾਸ ਨੂੰ ਜਾਨ ਬਚਾਉਂਦੇ ਹਾਂ ਆਈ ਤਾਂ ਇਹ ਰੱਖੇ ਰਏ ਚਲੋ ਤੁੰਦ ਪਈ ਸੀ ਅਸੀਂ ਇੱਕ ਤਾਂ ਰੱਖੀ ਆਏ ਅਸੀਂ ਇੱਥੇ ਕਿਹੜਾ ਪਿੰਡ ਕਿਹੜਾ ਪੈ ਗਿਆ ਜੀ ਪਿੰਡ ਆ ਦੋ ਮਾਲ ਸੁਣਿਆ ਹਿਸ਼ਾਰਪੁਰ ਤੇ 5 ਕਿਲੋਮੀਟਰ ਮਹਾਲਾ ਕਹਿੰਦੇ ਇੱਥੇ ਹੁੰਦਾ ਹੀ ਰਹਿੰਦੇ ਆ ਹੁੰਦਾ ਹੀ ਰਹਿੰਦੇ ਮਹੀਨੇ ਜਿੱਤ ਕੋ ਡਿੱਗੀ ਅਨੰਦੀ ਗੱਡੀ ਬੁੱਟਦੀ ਸਕੂਟਰ ਆ ਕੇ ਆ ਗੱਡੀ ਤੇ ਆਹ ਹੁੰਦਾ ਰਹੇ ਬਿਚਤਾਂ ਅਸੀਂ ਆਪੂ ਖੜੇ ਹੋ ਕੇ ਗੱਡੀਆਂ ਦੇ ਲਈ ਅੱਛਾ ਜੀ ਐਨੀ ਢੁੰਡ ਸੀਗੀ ਕਿਉਂਕਿ ਕਿਸੇ ਦੀ ਕੰਮਬਾਚਿਆ ਜਦੋਂ ਰਾਤ ਨੂੰ ਤੁਸੀਂ ਖੜੇ ਹੋ ਕੇ ਇੱਥੇ ਸੇਵਾ ਨਿਭਾਉਂਦੇ ਰਹੇ ਸੇਵਾ ਨਿਭਾਉਂਦੇ ਕਿ ਕੋਈ ਵਿੱਚ ਦਿਖ ਨਾ ਜਾਵੇ ਦਿਖ ਨਾ ਜਾਵੇ ਤੇ ਇੱਥੇ ਥੋੜਾ ਜਿਹਾ ਕਾਰੋ ਹੈ ਨਾ ਰੋਡ ਥੋੜੀ ਜੀ ਟੇਢੀ ਹਲਕੀ ਜੀ ਹੈਗੀ ਆ ਉਹਦੇ ਕਰਕੇ ਫਿਰ ਨਾਲੇ ਦਾ ਨਹੀਂ ਪਤਾ ਲੱਗਦਾ ਨਾਲੇ ਦਾ ਪਤਾ ਨਹੀਂ ਲੱਗਦਾ ਕਿ ਅੱਛਾ ਜੀ ਨਾ ਨਾ ਸਾਫ਼ ਹੋਣੀ ਗੱਡੀ ਕਿਹੜੀ ਸੀਗੀ ਭਾਜੀ ਇਹ ਇਹ ਗੱਡੀ ਹਾਰਪੁਰ ਦੀ ਆ ਰਹੀ ਟੀਵੀ ਦੀ ਕੋਈ ਨੁਕਸਾਨ ਉਹਦਾ ਜਾਨੀ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜਾਨ ਬਚ ਗਈ 에어 ਬੈਗ ਖੁੱਲ ਗਿਆ ਗੱਡੀ ਦੇ ਹਾਂ ਜੀ ਬਾਕੀ ਇਹ ਸਾਰਾ ਹੀ ਜੋ ਵੀ ਇਹ ਗੱਡੀ ਤੁਹਾਡੇ ਸਾਹਮਣੇ ਆ ਜਾਨੀ ਨਾ ਇਹ ਸੁਖ ਰਗਾ ਦੇ ਪਰਮਾਤਮਾ ਨੇ ਵੀ ਇਹ ਪੰਜਾਬ ਹੋ ਗਿਆ ਬਚ ਕੇ ਕਿਸੇ ਦਾ ਦਿਲ ਚੋਟੀਆਂ ਆ ਹਾਂ ਜੀ ਭਾਜੀ ਕੀ ਨਾਮ ਆਪਣਾ ਰੋਹਿਤ ਰੋਹਿਤ ਕਿੱਥੋਂ ਦੇ ਆਣ ਵਾਲੇ ਚਾਰਪੁਰ ਤੋਂ ਕਿੱਥੋਂ ਆ ਰਹੇ ਸੀਗੇ ਜੀ ਚਿੰਦਪੁਨੀ ਮੱਥਾ ਟੇਕ ਆ ਅੱਛਾ ਮਾਤਾ ਜੀ ਦੇ ਦਰਬਾਰ ਤੋਂ ਮੱਥਾ ਟੇਕ ਆ ਰਹੇ ਸੀ ਇਹ ਕੀ ਹੋਇਆ ਕਿਹੜੀ ਜਗ੍ਹਾ ਹੋਇਆ ਸਾਈਡ ਨੂੰ ਨਾਲਾ ਸੀਗਾ ਪਤਾ ਨਹੀਂ ਲੱਗਿਆ ਭਾਈ ਅੱਛਾ ਜੀ ਔਰ ਰੋਡ 'ਤੇ ਕਾਫੀ ਨਾਲੀ ਹੈ ਬਿਲਕੁਲ ਨਾਲੀ ਸੀਗਾ ਬਿਲਕੁਲ ਠੀਕ ਹੈ ਜੀ ਤੇ ਉਹ ਜਿਵੇਂ ਕੰਟਰੋਲ ਨਹੀਂ ਕਰ ਪਾਇਆ ਕੰਟਰੋਲ ਨਹੀਂ ਕਰ ਪਾਇਆ ਉਹਦੇ ਕਰਨ ਥੋੜੀ ਟਕਾਬੜ ਵੀ ਸੀਗੀ ਤੇ ਕਰਨ ਠੀਕ ਹੈ ਜੀ ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ ਤਿੰਨ ਬੰਦੇ ਤਿੰਨ ਬੰਦੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨੁਕਸਾਨ ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ ਗੱਡੀ ਦਾ ਨੁਕਸਾਨ ਅਪਰੋਕਸਨ ਹੋਵੇ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਠੀਕ ਹੈ ਜੀ 에어 ਬੈਗ ਖੁੱਲ ਗਿਆ ਗੱਡੀ ਦਾ ਹਾਂ ਜੀ 에어 ਬੈਗ ਲੱਗਦਾ ਕਿ ਇਹ ਬਖੁੱਲਣਾ ਜਿਆਦਾ ਬਚਾਅ ਹੋ ਗਿਆ ਤੁਹਾਡਾ ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲਦੇ ਤਾਂ ਫਿਰ ਬਿਲਕੁਲ ਨੁਕਸਾਨ ਜਿਆਦਾ ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ ਮੁਸ਼ਕਲ ਬੜੀ ਆਈ ਹੋਣੀ ਹੈ ਹਾਂ ਥੋੜਾ ਜਿਆਦਾ ਮੁੰਡੇ ਸੀ ਕਿੱਥੇ ਸਾਈਡ ਤੋਂ ਉਹਨਾਂ ਨੇ ਕਰ ਦਿੱਤਾ ਸੀ ਅੱਛਾ ਜੀ ਹਾਂਜੀ ਤੇ ਬੜਾ ਸਪੋਰਟ ਥੋੜਾ ਗੱਡੀ ਕਿਹੜੀ ਹੈ ਇਹ ਜੀ ਨੈਕਸਨ ਠੀਕ ਹੈ ਜੀ ਕੋਈ ਇਤਲਾਹ ਦਿੱਤੀ ਕੋ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ ਕੋਈ ਲੋੜ ਨਹੀਂ ਸਰ ਬਸ ਹੰਨੇ ਬੈਗ ਤੇ ਉਹਨਾਂ ਮੁੰਡੇ ਨੂੰ ਬੁਲਾਇਆ ਹੋਇਆ ਠੀਕ ਹੈ ਜੀ ਸ਼ਹਿਰ ਤੋਂ ਆ ਰਹੇ ਹਾਂ ਪਰਿਵਾਰ ਵਾਲੇ ਹਾਂਜੀ ਹਾਂਜੀ ਭਾਜੀ ਕੀ ਨਾਮ ਆ ਜੀ ਸਰ ਮੈਂ ਨਾਮ ਪ੍ਰਸੂਤਮ ਆ ਜੀ ਪ੍ਰਸੂਤਮ ਜੀ ਇਹ ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ ਨਹੀਂ ਸਰ ਮੈਂ ਪਿੱਛੇ ਬੈਠਾ ਸੀਗਾ ਜੀ ਅੱਜ ਨਾਲ ਬੈਠੇ ਸੀਗੇ ਤਾਂ ਕਿਉਂ ਆ ਗਏ ਜੀ ਤੇ ਕਿੱਥੋਂ ਆ ਰਹੇ ਸੀਗੇ ਜੀ ਅਸੀਂ ਚਿੰਤਪੁਰ ਨਹੀਂ ਗਏ ਸੀ ਮਾਥਾ ਟੇਕਣ ਗਏ ਸੀ ਤੇ ਰਿਹائش ਹਿਸ਼ਾਰਪੁਰ ਦੇ ਜੀ ਹਾਂਜੀ ਹਿਸ਼ਾਰਪੁਰ ਦੇ ਜੀ ਤੇ ਇੱਕਦਾਂ ਕੀ ਗੱਲ ਹੋ ਗਈ ਹਾਦਸਾ ਕਿਵੇਂ ਹੋ ਗਿਆ ਜੀ ਕਿਸ ਲੱਗਾ ਪਤਾ ਸਾ ਸਰੇ ਦਾ ਵੀ ਸਾਈਡ ਤੇ ਸੀਗਾ ਨਾਲਾ ਅੱਛਾ ਜੀ ਨਾਲੇ ਦੀ ਇੰਨੀ ਕੋ ਵੀਜ਼ਿਬਿਲਟੀ ਹੈ ਨਹੀਂ ਵੀ ਕੀ ਹੈ ਕਿੰਨੀ ਹੈ ਅਨਸਟ੍ਰਕਚਰਡ ਹੈਗਾ ਆ ਜੀ ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ ਸਲੱਬਾ ਸਲੱਬਾ ਪਾਈਆਂ ਹੁੰਦੀਆਂ ਸਾਡਾ ਬਚਾਅ ਸੀਗਾ ਜੀ ਉਹ ਖੁੱਲਾ ਨਾਲਾ ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਕਾਫੀ ਵੱਡਾ ਨਾਲਾ ਹੈਗਾ ਬਹੁਤ ਵੱਡਾ ਨਾਲਾ ਹੈ ਬਣਨਾ ਚਾਹੀਦਾ ਬਹੁਤ ਕੋਈ ਲੱਗ ਪਛੀ ਕੋ ਰਿਫਲੈਕਟਰ ਦਾ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਨਾਲੇ ਬਾਰੇ ਕੋਈ ਜਾਂ ਕੋਈ ਕੋਈ ਸਾਵਧਾਨੀ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਕੁਝ ਨਹੀਂਗਾ ਜੀ ਇਹ ਤਾਂ ਜਾਨ ਲੀਵਾ ਨਾਲ ਆ ਜੀ ਇਹ ਤੇ ਜਦੋਂ ਹਾਈ ਸਪੀਡ ਗੱਡੀ ਆਉਗੀ ਤਾਂ ਆਬਵੀਅਸਲੀ ਤਾਂ ਆਬਵੀਅਸਲੀ ਆਬਵੀਅਸਲੀ ਜੇ ਇਹ ਤਾਂ ਸਲੇਬ ਬਣਾਇਆ ਨਾ ਪ੍ਰੋਪਰ ਪੈਨਾ ਚ ਨਾਲੇ ਬਣਾਇਆ ਹੋਵੇ ਯਾਰ ਰਿਫਲੈਕਟਰ ਲੱਗਾ ਹੋਵੇ ਹਾਂ ਰਿਫਲੈਕਟਰ ਲੱਗਾ ਹੋਵੇ ਕੋਈ ਨਿਸ਼ਾਨ ਹੋਵੇ ਹਾਂ ਚੇਤਾਵਨੀ ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ ਜੋ ਵੀ ਪੰਚ ਸਰਪੰਚ ਹੈਗੇ ਜੋ ਵੀ ਸਰਕਾਰੀ ਹੈਗੇ ਉਹਨਾਂ ਨੂੰ ਇਸ ਇਸ ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ ਨਾਲਾ ਬਣਾਉਣਾ ਚਾਹੀਦਾ ਠੀਕ ਹੈ ਜੀ ਇੱਥੋਂ ਲੱਖਾਂ ਦੁਨੀਆ ਲੰਘਦੀ ਆ ਮਾਤਾ ਦੇ ਜਾਂਦੀ ਆ ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਹੈ ਇਹ ਰਸਤਾ ਵੱਡੀਆਂ ਗੱਡੀਆਂ ਕੋਈ ਛੋਟੀਆਂ ਗੱਡ ਤਦੇ ਦਰਸ਼ਨ ਕਰਨ ਗਿਆ ਜੀ ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ ਪਰ ਇਹ ਉਹ ਖਤਰਨਾਕ ਹੈ ਇਸ ਦੇ ਉੱਤੇ ਕਾਰਵਾਈ ਜਲਦ ਉਜਾਦ ਕਾਰਵਾਈ ਕਰਨੀ ਚਾਹੀਦੀ ਕਿਹੜਾ ਪਿੰਡ ਹੈਗਾ ਜੀ ਇਹ ਇਹ ਆਦਮਾ ਆਦਮਾਲਾ ਜੀ ਅੱਛਾ ਜੀ ਤੇ ਇਹ 에어ਬੈਗ ਵੀ ਖੁੱਲ ਗਏ ਲੱਗਦਾ 에어ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਹੋਣਾ ਸੀ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਨੁਕਸਾਨ ਹੋ ਸਕਦਾ ਸੀ ਸਾਡਾ ਬਚਾਅ ਹੋ ਸਕਦਾ ਸੀ ਜੇ ਇਹਦੇ ਤੋਂ ਸਲੱਬਾ ਪਾਈਆਂ ਪਰ ਉਹ ਪੇਨਾ ਨਾਲਾ ਬਣਾਇਆ ਹੁੰਦਾ ਨਾ ਤੇ ਗੱਡੀ ਡੰਕ ਕੇ ਅੱਗੇ ਚੱਲ ਜਾਣੀ ਸੀ ਜੀ ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ ਅਸੀਂ 3 ਜਣੇ ਸੀਗੇ ਠੀਕ ਹੈ ਜੀ ਕੋਈ ਪੁਲਿਸ ਨੂੰ ਆਇਆ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਹੌਲੀ ਹੌਲੀ ਰੀਸੈਂਟਲੀ ਹੋਇਆ ਹਲੇ ਆਪਾਂ ਕਰਿਆ ਨਹੀਂ ਕਰਨਾ ਜੀ